ਕੈਬਨਿਟ ਸਬ ਕਮੇਟੀ ਨੇ ਜਿੱਥੇ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਨਾਲ ਅੱਜ ਉਨੱਤੀ ਜੁਲਾਈ ਨੂੰ ਰੱਖੀ ਮੀਟਿੰਗ ਮੁਲਤਵੀ ਕੀਤੀ ਹੈ, ਉੱਥੇ ਹੋਰ ਛੇ ਜਥੇਬੰਦੀਆਂ ਨਾਲ ਵੀ ਅੱਜ ਮੀਟਿੰਗ ਕੀਤੀ ਜਾਣੀ ਸੀ, ਪਰ ਉਹ ਮੀਟਿੰਗਾਂ ਵੀ ਜਿਹੜੀਆਂ ਪੋਸਟਪੋਨ ਕਰਤੀਆਂ ਨੇ। ਔਰ ਇਸੇ ਤਰ੍ਹਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਅੱਜ ਉਨੱਤੀ ਜੁਲਾਈ ਨੂੰ ਅੱਠ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਰੱਖੀ ਸੀ, ਪਰ ਇਹ ਮੀਟਿੰਗਾਂ ਵੀ ਮੁਲਤਵੀ ਕਰ ਦਿੱਤੀਆਂ ਨੇ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਅੱਜ ਉਨੱਤੀ ਜੁਲਾਈ ਨੂੰ ਅੱਠ ਮੁਲਾਜ਼ਮ ਜਥੇਬੰਦੀਆਂ, ਜਿਹਦੇ ਵਿੱਚ ਬੇਰੁਜ਼ਗਾਰ ਲੈਕਚਰਰ ਯੂਨੀਅਨ ਦੇ ਪ੍ਰਧਾਨ ਹਰਦੀਪ ਕੌਰ ਬਰਨਾਲਾ, ਇਸੇ ਤਰ੍ਹਾਂ ਦਸ ਸਾਲ ਸਰਵਿਸ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ ਦੇ ਪ੍ਰਧਾਨ ਜਸਪਾਲ ਸਿੰਘ, ਆਦਰਸ਼ ਸਕੂਲ ਟੀਚਿੰਗ ਤੇ ਨਾਨ ਟੀਚਿੰਗ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਜਸਵੀਰ ਸਿੰਘ ਗਲੋਟੀ, ਮਾਸਟਰ ਕੇਡਰ ਯੂਨੀਅਨ ਦੇ ਪ੍ਰਧਾਨ ਰਿਸ਼ਪਾਲ ਸਿੰਘ ਜਲਾਲਾਬਾਦ, ਈਟੀਟੀ ਛਿਆਹਠ ਸੌ ਪੈਂਤੀ ਅਧਿਆਪਕ ਯੂਨੀਅਨ ਦੇ ਪ੍ਰਧਾਨ ਦੀਪਕ ਕੰਬੋਜ, ਈਟੀਟੀ ਟੈਟ ਪਾਸ ਬੇਰੁਜ਼ਗਾਰ ਈਡਬਲਯੂਐਸ ਯੂਨੀਅਨ ਦੇ ਪ੍ਰਧਾਨ ਅਮਨਦੀਪ ਸਿੰਘ, ਈਟੀਟੀ ਟੈਟ ਪਾਸ ਉਨਾਹਠ ਸੌ ਚੁਰਾਨਵੇਂ ਬੈਕਲਾਗ ਅਧਿਆਪਕ ਯੂਨੀਅਨ ਦੇ ਪ੍ਰਧਾਨ ਸੁਰਿੰਦਰਪਾਲ ਗੁਰਦਾਸਪੁਰ, ਬੀਐਡ ਟੈਟ ਪਾਸ ਅਧਿਆਪਕ ਯੂਨੀਅਨ ਦੇ ਪ੍ਰਧਾਨ ਸੰਦੀਪ ਸਿੰਘ ਮੋਫਰ ਅਤੇ ਬੇਰੁਜ਼ਗਾਰ ਸਾਂਝਾ ਮੋਰਚਾ ਨੂੰ ਅੱਜ ਮੀਟਿੰਗਾਂ ਲਈ ਸੱਦਿਆ ਸੀ, ਪਰ ਇਹ ਸਾਰੀਆਂ ਮੀਟਿੰਗਾਂ ਪੋਸਟਪੋਨ ਕਰਤੀਆਂ ਨੇ। ਔਰ ਅਗਲੀ ਗੱਲ ਇਹ ਹੈ ਵੀ ਇਹ ਮੀਟਿੰਗ ਅੱਜ ਦੀ ਪੋਸਟਪੋਨ ਕੀਤੀ ਹੈ, ਪਰ ਅਗਲੀ ਡੇਟ ਹਾਲੇ ਤੱਕ ਨਹੀਂ ਦਿੱਤੀ। ਇਸੇ ਤਰ੍ਹਾਂ ਅੱਜ ਕੈਬਨਿਟ ਸਬ ਕਮੇਟੀ ਨੇ ਸੱਤ ਜਥੇਬੰਦੀਆਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਸੀ ਔਰ ਜਿਵੇਂ ਪਹਿਲਾਂ ਦੱਸਿਆ ਜਾ ਚੁੱਕਾ, ਜਿੱਥੇ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਦੀ ਅੱਜ ਦੀ ਮੀਟਿੰਗ ਪੋਸਟਪੋਨ ਕਰਤੀ ਹੈ, ਉੱਥੇ ਛੇ ਹੋਰ ਜਥੇਬੰਦੀਆਂ, ਜਿਹਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ, ਇਸੇ ਤਰ੍ਹਾਂ ਗ੍ਰਾਮ ਪੰਚਾਇਤ ਜਲ supply pump operator association, Punjab Police Corona Warriors Union, Meritorious Teacher Union, ਇਸੇ ਤਰ੍ਹਾਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਤੇ ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ ਅਧਿਆਪਕ ਯੂਨੀਅਨ ਦੀਆਂ ਅੱਜ ਦੀਆਂ ਮੀਟਿੰਗਾਂ ਵੀ ਕੈਬਨਿਟ ਸਬ ਕਮੇਟੀ ਨੇ ਮੁਲਤਵੀ ਕਰ ਦਿੱਤੀਆਂ ਨੇ। ਹੁਣ ਇਹ ਸਾਰੀਆਂ ਮੀਟਿੰਗਾਂ ਜਿਹੜੀਆਂ ਕੈਬਨਿਟ ਸਬ ਕਮੇਟੀ ਨੇ ਵੀਹ ਅਗਸਤ ਨੂੰ ਕਰਨ ਦਾ ਸਮਾਂ ਦਿੱਤਾ।